ਮਿੱਤਰ ਪਿਆਰਿਓ, ਵੱਡੀ ਖਬਰ ਆ ਰਹੀ ਹੈ। ਕੇਜਰੀਵਾਲ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦੇ ਚਾਰ ਹੋਰ ਵੱਡੇ ਲੀਡਰ ਗ੍ਰਿਫਤਾਰ ਕੀਤੇ ਜਾ ਸਕਦੇ ਨੇ ਔਰ ਜੇਲ੍ਹ ਭੇਜੇ ਜਾ ਸਕਦੇ ਨੇ, ਤੇ ਇਹ ਗੱਲ ਅੱਜ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਸਿਹਤ ਮੰਤਰੀ ਆਤਸ਼ੀ ਨੇ ਖੁਦ ਬੋਲੀ ਹੈ। ਆ ਸੁਣੋ।
भारतीय जनता पार्टी को लग रहा है कि अरविंद केजरीवाल, मनीष सिसोदिया, संजय सिंह, सत्येंद्र जैन के जेल में होने के बावजूद भी आम आदमी पार्टी एकजुटता के साथ, आम आदमी पार्टी मजबूती के साथ अभी भी जमीन पर लड़ रही है। और जो रामलीला मैदान में रैली हुई, जिस भारी संख्या में लोग आए, जो जन सैलाब आया, उनको अब समझ में आ गया है कि आम आदमी पार्टी की नेक्स्ट लाइन ऑफ लीडरशिप को भी गिरफ्तार करना पड़ेगा।
ਆ ਸੁਣੋ।
आम आदमी पार्टी के चाहे मुझे, सौरभ भारद्वाज को, राघव चड्ढा को, दुर्गेश पाठक को अब वो जेल में डालने का प्लान बना रहे हैं।
ਔਰ ਆਤਸ਼ੀ ਨੇ ਕਿਹਾ ਕਿ ਬੀਜੇਪੀ ਸਰਕਾਰ ਵੋਟਾਂ ਤੋਂ ਪਹਿਲਾਂ ਪਹਿਲਾਂ ਸਾਨੂੰ ਚਾਰਾਂ ਨੂੰ ਵੀ ਅੰਦਰ ਕਰਨਾ ਚਾਹੁੰਦੀ ਹੈ, ਇਸੇ ਕਰਕੇ ਉਹ ਇਹ ਸਾਰਾ ਜਿਹੜਾ ਹੈ ਉਹ ਪਲਾਨ ਕਰ ਰਹੀ ਹੈ। ਆਤਸ਼ੀ ਨੇ ਕਿਹਾ ਕਿ ਕੱਲ ਜਿਹੜਾ ਈਡੀ ਨੇ ਕੋਰਟ ਦੇ ਵਿੱਚ ਮੇਰਾ, ਆਤਸ਼ੀ ਦਾ ਤੇ ਸੌਰਵ ਭਾਰਦਵਾਜ ਦਾ ਨਾਂ ਲਿਆ, ਉਹ ਕਹਿੰਦੀ ਉਹ ਬਿਲਕੁਲ ਝੂਠੀ ਕਹਾਣੀ ਹੈ। ਕੇਜਰੀਵਾਲ ਕਦੇ ਵੀ ਨਾ ਤਾਂ ਆਪ ਗਲਤ ਹੈ ਤੇ ਨਾ ਹੀ ਉਹ ਸਾਡਾ ਨਾਂ ਇਸ ਕੇਸ 'ਚ ਲੈ ਸਕਦਾ ਹੈ। ਆਤਸ਼ੀ ਨੇ ਕਿਹਾ ਕਿ ਇਹ ਜਿਹੜੀ ਗੱਲ ਉਹ ਕਰ ਰਹੇ ਨੇ, ਇਹ ਡੇਢ ਸਾਲ ਪਹਿਲਾਂ ਉਹਨਾਂ ਨੇ ਬਣਾਈ ਸੀ, ਘੜੀ ਸੀ, ਤੇ ਹੁਣ ਉਸੇ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਮੈਂ ਤੁਹਾਡੇ ਤੋਂ ਪੁੱਛਣਾ ਚਾਹਣਾ, ਤੁਹਾਨੂੰ ਕੀ ਲੱਗਦਾ ਹੈ ਕਿ ਕੀ ਵੋਟਾਂ ਤੋਂ ਪਹਿਲਾਂ ਈਡੀ ਸੌਰਵ ਭਾਰਦਵਾਜ, ਰਾਘਵ ਚੱਡਾ ਤੇ ਆਤਸ਼ੀ ਨੂੰ ਗ੍ਰਿਫਤਾਰ ਕਰ ਸਕਦੀ ਹੈ ਜਾਂ ਇਹ ਆਤਸ਼ੀ ਨੂੰ ਉਂਝ ਹੀ ਲੱਗ ਰਿਹਾ ਹੈ? ਨਹੀਂ, ਅੱਜ ਤੋਂ ਕੁਝ ਟਾਈਮ ਪਹਿਲਾਂ ਇਸੇ ਹੀ ਸਿਹਤ ਮੰਤਰੀ ਆਤਸ਼ੀ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ ਵੋਟਾਂ ਤੋਂ ਪਹਿਲਾਂ ਇਹ ਕੇਜਰੀਵਾਲ ਨੂੰ ਗ੍ਰਿਫਤਾਰ ਕਰਨਗੇ, ਤੇ ਸੱਚਮੁੱਚ ਕਰ ਲਿਆ ਗਿਆ। ਹੁਣ ਕੇਜਰੀਵਾਲ ਦੇ ਉੱਪਰ ਈਡੀ ਵੱਡੇ ਦੋਸ਼ ਲਾ ਰਹੀ ਹੈ। ਈਡੀ ਕਹਿੰਦੀ ਸਾਡੇ ਕੋਲ ਗਵਾਹ ਨੇ, ਸਾਡੇ ਕੋਲ ਤੱਥ ਨੇ, ਪਰ ਕੇਜਰੀਵਾਲ ਤੇ ਉਹਦੀ ਪਾਰਟੀ ਕਹਿੰਦੀ ਹੈ ਕਿ ਇੱਕ ਰੁਪਈਏ ਦੀ ਰਿਕਵਰੀ ਨਹੀਂ ਹੋਈ ਔਰ ਇਹ ਸਾਰਾ ਕੁਝ ਝੂਠ ਤੇ ਬੇਬੁਨਿਆਦ ਹੈ। ਕੇਜਰੀਵਾਲ ਨੂੰ ਜਦੋਂ ਕੱਲ ਜੇਲ੍ਹ ਦੇ ਵਿੱਚ ਭੇਜਿਆ ਗਿਆ ਤਾਂ ਉਸ ਤੋਂ ਪਹਿਲਾਂ ਉਸ ਨੂੰ ਕੋਰਟ 'ਚ ਪੇਸ਼ ਕੀਤਾ ਗਿਆ ਸੀ, ਔਰ ਉਸ ਤੋਂ ਪਹਿਲਾਂ ਇੱਕ ਬਹੁਤ ਅਜੀਬ ਚੀਜ਼ ਵਾਪਰੀ, ਉਹ ਵੀ ਸੁਣਨ ਵਾਲੀ ਹੈ। ਦੇਖੋ, ਕੇਜਰੀਵਾਲ ਨੂੰ ਅਜੇ ਈਡੀ ਨੇ ਅਦਾਲਤ 'ਚ ਪੇਸ਼ ਕਰਨਾ ਸੀ, ਉਸ ਤੋਂ ਪਹਿਲਾਂ ਹੀ ਤਿਹਾੜ ਜੇਲ੍ਹ ਦੀ ਇੱਕ ਬੈਰਕ ਦੀ ਸਫਾਈ ਸ਼ੁਰੂ ਹੋ ਚੁੱਕੀ ਸੀ ਔਰ ਕੁਝ ਚੈਨਲ, ਕੁਝ ਹਿੰਦੀ ਵਾਲੇ ਚੈਨਲ ਇਹ ਦਿਖਾ ਰਹੇ ਸੀ ਕਿ ਤਿਹਾੜ ਜੇਲ੍ਹ ਦੀ ਫਲਾਣੀ ਬੈਰਕ ਦੀ ਜਿਹੜੀ ਸਫਾਈ ਆ ਹੋ ਰਹੀ ਹੈ, ਸੈਨੀਟਾਈਜ਼ਰ ਛਿੜਕਿਆ ਜਾ ਰਿਹਾ ਆ ਹੋ ਰਿਹਾ, ਤਾਂ ਉਹਨਾਂ ਨੂੰ ਇਹ ਕਿਵੇਂ ਪਤਾ ਲੱਗਾ?
ਜਦੋਂ ਅਜੇ ਕੋਰਟ ਨੇ ਫੈਸਲਾ ਕਰਨਾ ਹੀ ਸੀ ਨਾ ਕਿ ਜੇਲ੍ਹ ਭੇਜਿਆ ਜਾਣਾ ਹੈ ਜਾਂ ਜ਼ਮਾਨਤ ਕੀਤੀ ਜਾਣੀ ਹੈ, ਪਰ ਕੁਝ ਚੈਨਲਾਂ ਨੂੰ ਤੇ ਜੇਲ੍ਹ ਵਾਲਿਆਂ ਨੂੰ ਇਹ ਪਹਿਲਾਂ ਹੀ ਕਿਵੇਂ ਪਤਾ ਸੀ ਕਿ ਕੇਜਰੀਵਾਲ ਜੇਲ੍ਹ ਹੀ ਆਏਗਾ? ਇਹ ਇੱਕ ਵੱਡੀ ਚਰਚਾ, ਇਹ ਇੱਕ ਵੱਡਾ ਸਵਾਲ ਜਿਹੜਾ ਹੈ ਉਹ ਚਾਰ ਚੁਫੇਰੇ ਸੋਸ਼ਲ ਮੀਡੀਆ ਦੇ ਉੱਪਰ ਵੱਡੇ ਪੱਧਰ ਤੇ ਘੁੰਮ ਰਿਹਾ ਹੈ। ਦੇਖੋ, ਇਸ ਤਰ੍ਹਾਂ ਜਿਸ ਤਰੀਕੇ ਦੇ ਨਾਲ ਕੇਜਰੀਵਾਲ ਨੂੰ ਚੋਣਾਂ ਤੋਂ ਪਹਿਲਾਂ ਗ੍ਰਿਫਤਾਰ ਕੀਤਾ ਔਰ ਹੁਣ ਆਮ ਆਦਮੀ ਪਾਰਟੀ ਦੇ ਹੋਰ ਨੇਤਾ ਗ੍ਰਿਫਤਾਰ ਕਰਨ ਦਾ ਖਦਸ਼ਾ ਬਣਿਆ ਹੋਇਆ, ਵੋਟਾਂ ਤੋਂ ਪਹਿਲਾਂ ਇੰਜ ਕਰਨਾ ਇਹ ਜਮਹੂਰੀਅਤ ਨੂੰ ਕੁਚਲਣ ਦੀ ਗੱਲ ਹੈ। ਇਹ ਮੈਂ ਨਹੀਂ ਕਹਿੰਦਾ, ਇਹ ਭਾਰਤ ਤੋਂ ਲੈ ਕੇ ਤੇ ਯੂ ਐਸ ਏ ਤੱਕ, ਫਰਾਂਸ ਤੱਕ, ਜਰਮਨ ਤੱਕ ਤੇ ਯੂਕੇ ਤੱਕ ਦੀਆਂ ਜਿਹੜੀਆਂ ਸਰਕਾਰਾਂ ਨੇ ਉਹਨਾਂ ਨੇ ਵੀ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਤਰ੍ਹਾਂ ਦੇ ਬਿਆਨ ਉਧਰੋਂ ਵੀ ਆਏ ਨੇ। ਤੋਂ ਕੇਜਰੀਵਾਲ ਨੂੰ ਗ੍ਰਿਫਤਾਰ ਕਰਕੇ ਈਡੀ ਨੇ ਪੁੱਛਗਿੱਛ ਕੀਤੀ, ਰਿਮਾਂਡ ਲਏ ਤੇ ਫਿਰ ਉਸ ਨੂੰ ਜਦੋਂ ਕੱਲ ਅਦਾਲਤ ਦੇ ਵਿੱਚ ਪੇਸ਼ ਕੀਤਾ ਤਾਂ ਅਦਾਲਤ ਨੇ ਉਸ ਨੂੰ ਪੰਦਰਾਂ ਅਪ੍ਰੈਲ ਤੱਕ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੋਇਆ। ਕੇਜਰੀਵਾਲ ਨੇ ਤਿੰਨ ਪੁਸਤਕਾਂ ਦੀ ਮੰਗ ਕੀਤੀ, ਤਿੰਨ ਗ੍ਰੰਥ ਮੰਗੇ, ਇੱਕ ਰਮਾਇਣ, ਇੱਕ ਮਹਾਭਾਰਤ ਔਰ ਇੱਕ ਪ੍ਰਧਾਨ ਮੰਤਰੀ ਕਿਵੇਂ ਬਣਿਆ ਜਾਵੇ। ਇਹ ਤਿੰਨ ਕਿਤਾਬਾਂ ਕੇਜਰੀਵਾਲ ਨੇ ਅਦਾਲਤ ਰਾਹੀਂ ਮੰਗੀਆਂ ਤੇ ਉਹ ਕੇਜਰੀਵਾਲ ਨੂੰ ਦੇਣ ਦੀ ਇਜਾਜ਼ਤ ਦਿੱਤੀ ਗਈ ਹੈ। ਤੇ ਕੇਜਰੀਵਾਲ ਜਿਹੜਾ ਦਿੱਲੀ ਦਾ ਮੁੱਖ ਮੰਤਰੀ ਹੈ, ਹੁਣ ਉਹ ਜੇਲ੍ਹ 'ਚ ਹੈ, ਤਿਹਾੜ ਜੇਲ੍ਹ ਦੀ ਇੱਕ ਸ਼ਾਖਾ ਦੇ ਵਿੱਚ ਉਹ ਬੰਦ ਹੈ। ਤੇ ਅੱਜ ਜਿਸ ਤਰੀਕੇ ਦੇ ਨਾਲ ਆਤਸ਼ੀ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਲਾਜ਼ਮੀ ਤੌਰ ਤੇ ਇਹ ਵੱਡੀ ਚਰਚਾ ਚਾਰ ਚੁਫੇਰੇ ਚੱਲ ਚੁੱਕੀ ਹੈ ਕਿ ਕੀ ਸੱਚਮੁੱਚ ਹੁਣ ਰਾਘਵ ਚੱਡੇ ਸਮੇਤ ਸੌਰਵ ਭਾਰਦਵਾਜ ਤੇ ਆਤਸ਼ੀ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ ਵੋਟਾਂ ਤੋਂ ਪਹਿਲਾਂ। ਇੰਜ ਲੱਗਦਾ ਜਿਵੇਂ ਇਹ ਸਾਰਾ ਕੁਝ ਉਸੇ ਤਰ੍ਹਾਂ ਹੋ ਰਿਹਾ ਜਿਵੇਂ ਇੱਕ ਘੜੀ ਘੜਾਈ ਨੀਤੀ ਹੁੰਦੀ ਹੈ। ਕੀ ਈਡੀ ਬਿਲਕੁਲ ਨਿਰਪੱਖ ਕੰਮ ਕਰ ਰਹੀ ਹੈ? ਸਵਾਲ ਇਹ ਵੀ ਹੈ। ਤਾਂ ਇਹਦੇ ਉੱਪਰ ਇੱਕ ਵੱਡਾ ਸਵਾਲ ਇਹ ਹੈ ਕਿ ਕੀ ਬੀਜੇਪੀ ਦੇ ਐਮਪੀ, ਐਮਐਲਏ ਜਾਂ ਮੰਤਰੀ ਈਡੀ ਨੂੰ ਕਦੇ ਵੀ ਕੋਈ ਗਲਤ ਨਹੀਂ ਲੱਗ ਰਹੇ? ਇੱਕ ਵੀ ਬੀਜੇਪੀ ਦਾ ਨੇਤਾ, ਬੀਜੇਪੀ ਦਾ ਐਮਐਲਏ, ਐਮਪੀ ਜਾਂ ਮੰਤਰੀ ਪਿਛਲੇ ਮਹੀਨਿਆਂ 'ਚ ਈਡੀ ਨੇ ਨਹੀਂ ਗ੍ਰਿਫਤਾਰ ਕੀਤਾ, ਨਹੀਂ ਫੜਿਆ। ਕਿਉਂ? ਸਗੋਂ ਉਲਟ ਹੋ ਰਿਹਾ ਹੈ। ਪਿਛਲੇ ਦਿਨੀ ਇੱਕ ਉਹ ਵਿਅਕਤੀ ਜਿਸ ਨੂੰ ਸੀਬੀਆਈ ਨੇ ਇੱਕ ਬਹੁਤ ਵੱਡੇ ਘੁਟਾਲੇ ਦੇ ਵਿੱਚ ਨਾਮਜ਼ਦ ਕੀਤਾ ਹੋਇਆ ਸੀ, ਸੀਬੀਆਈ ਕਹਿੰਦੀ ਸੀ ਸਾਡੇ ਕੋਲ ਇਹਦੇ ਖਿਲਾਫ ਵੱਡੇ ਸਬੂਤ ਨੇ, ਕੇਸ ਅਦਾਲਤ 'ਚ ਚੱਲ ਰਿਹਾ ਸੀ ਦੋ ਹਜ਼ਾਰ ਸਤਾਰਾਂ ਤੋਂ, ਤੇ ਹੁਣ ਅਚਾਨਕ ਉਹ ਵਿਅਕਤੀ ਪਿਛਲੇ ਦਿਨਾਂ 'ਚ ਗੱਠਜੋੜ ਕਰ ਗਿਆ ਬੀਜੇਪੀ ਦੇ ਨਾਲ, ਭਾਜਪਾ ਦੇ ਨਾਲ। ਬੀਜੇਪੀ ਨਾਲ ਗੱਠਜੋੜ ਤੋਂ ਬਾਅਦ ਸੀਬੀਆਈ ਨੇ ਅਦਾਲਤ ਦੇ ਵਿੱਚ ਇੱਕ ਰਿਪੋਰਟ ਪੇਸ਼ ਕਰ ਦਿੱਤੀ ਵੀ ਅਸੀਂ ਕੇਸ ਵਾਪਸ ਲੈਣਾ ਚਾਹੁੰਦੇ ਹਾਂ, ਇਹ ਬੰਦਾ ਨਿਰਦੋਸ਼ ਹੈ ਤੇ ਇਸ ਤੇ ਕੇਸ ਖਤਮ ਕੀਤਾ ਜਾਵੇ। ਮਤਲਬ ਕੇਸ ਕਲੋਜ਼ਰ ਰਿਪੋਰਟ ਸੀਬੀਆਈ ਨੇ ਅਦਾਲਤ ਦੇ ਵਿੱਚ ਪੇਸ਼ ਕਰਤੀ ਤੇ ਉਹ ਬੰਦਾ ਜਿਹੜਾ ਪਾਕ ਸਾਫ਼ ਦੁੱਧ ਧੋਤਾ ਹੋ ਗਿਆ। ਇਸੇ ਕਰਕੇ ਕਹਿੰਦੇ ਨੇ ਕਿ ਬੀਜੇਪੀ ਦੇ ਕੋਲ ਐਸੀ ਵਾਸ਼ਿੰਗ ਮਸ਼ੀਨ ਹੈ ਜੀ, ਜਿਹੜੀ ਜਿਹੜਾ ਬੰਦਾ ਬੀਜੇਪੀ 'ਚ ਜਾਂਦਾ ਤਾਂ ਉਹਨੂੰ ਉਸ ਵਾਸ਼ਿੰਗ ਮਸ਼ੀਨ 'ਚ ਉਹ ਕੱਢਦੇ ਨੇ ਤੇ ਉਹ ਦੁੱਧ ਧੋਤਾ ਬਣ ਜਾਂਦਾ ਹੈ, ਉਹ ਪਾਕ ਸਾਫ਼ ਬਣ ਜਾਂਦਾ ਹੈ। ਤੇ ਇਹੀ ਚਰਚਾ ਪੂਰੇ ਦੇਸ਼ ਦੇ ਵਿੱਚ ਇਸ ਟਾਈਮ ਘੁੰਮ ਰਹੀ ਹੈ। ਦੇਖੋ, ਆਮ ਲੋਕਾਂ ਨੂੰ ਇੰਜ ਲੱਗਦਾ ਕਿ ਸਾਨੂੰ ਕੀ ਲੱਗੇ, ਇਹ ਠੀਕ ਹੈ, ਹੋ ਸਕਦਾ ਹੈ ਆਮ ਆਦਮੀ ਪਾਰਟੀ ਨੇ ਗੜਬੜ ਕੀਤੀ ਹੋਵੇ, ਪਰ ਜਿਸ ਤਰੀਕੇ ਦੇ ਨਾਲ ਜਿਹੜੀਆਂ ਕੇਂਦਰੀ ਏਜੰਸੀਆਂ ਨੇ, ਚਾਹੇ ਉਹ ਈਡੀ ਹੋਵੇ, ਚਾਹੇ ਸੀਬੀਆਈ ਹੋਵੇ, ਚਾਹੇ ਉਹ ਦੂਸਰੀਆਂ ਏਜੰਸੀਆਂ ਹੋਣ, ਜਿਸ ਤਰੀਕੇ ਨਾਲ ਉਹਨਾਂ ਦੀ ਵਰਤੋਂ ਕੀਤੀ ਜਾਂਦੀ ਰਹੀ ਹੈ ਤੇ ਕੀਤੀ ਜਾਣ ਦੇ ਦੋਸ਼ ਲੱਗ ਰਹੇ ਨੇ, ਇਹ ਆਪਣੇ ਆਪ 'ਚ ਪੂਰੇ ਦੇਸ਼ ਲਈ, ਲੋਕਤੰਤਰ ਲਈ, ਜਮਹੂਰੀਅਤ ਲਈ ਬਹੁਤ ਖਤਰਨਾਕ ਚੀਜ਼ ਹੈ ਔਰ ਇਹਦਾ ਨੋਟਿਸ ਹਰ ਨਾਗਰਿਕ ਨੂੰ, ਹਰ ਵਿਅਕਤੀ ਨੂੰ ਲੈਣਾ ਚਾਹੀਦਾ, ਲੈਣਾ ਬਣਦਾ ਹੈ। ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਜਿਹੜਾ ਇੰਡੀਆ ਗੱਠਜੋੜ ਬਣਿਆ, ਉਸ ਨੇ ਬਹੁਤ ਵੱਡਾ ਪ੍ਰਦਰਸ਼ਨ ਦੋ ਦਿਨ ਪਹਿਲਾਂ ਦਿੱਲੀ 'ਚ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਵਿੱਚ ਰਾਹੁਲ ਗਾਂਧੀ, ਜਿਹਦੇ ਵਿੱਚ ਸੋਨੀਆ ਗਾਂਧੀ, ਜਿਹਦੇ ਵਿੱਚ ਜਿਹੜੇ ਸਮਾਜਵਾਦੀ ਪਾਰਟੀ ਯੂਪੀ ਦੇ ਅਖਿਲੇਸ਼ ਯਾਦਵ, ਜਿਹਦੇ ਵਿੱਚ ਹੋਰ ਉਹ ਵੱਡੇ ਨੇਤਾ ਜਿਹੜੇ ਇੰਡੀਆ ਗੱਠਜੋੜ ਦੇ ਵਿੱਚ ਸ਼ਾਮਲ ਨੇ, ਉਹ ਸਾਰੇ ਆਏ ਸੀ ਔਰ ਸਾਰਿਆਂ ਨੇ ਸਟੇਜ ਤੋਂ ਕੇਜਰੀਵਾਲ ਦੀ ਗ੍ਰਿਫਤਾਰੀ ਦੀ ਨਿਖੇਧੀ ਕੀਤੀ ਹੈ। ਕਿਤੇ ਨਾ ਕਿਤੇ ਸਭ ਨੂੰ ਲੱਗ ਰਿਹਾ ਹੈ ਵੀ ਇਹ ਗਲਤ ਹੋ ਰਿਹਾ ਹੈ, ਇਹ ਨਜਾਇਜ਼ ਹੋ ਰਿਹਾ ਹੈ। ਉਧਰ ਪੰਜਾਬ ਦੇ ਵਿੱਚ ਅਕਾਲੀ ਦਲ ਜਿਹੜਾ ਹੈ ਉਹ ਵੱਡੇ ਸਵਾਲ ਆਮ ਆਦਮੀ ਪਾਰਟੀ ਦੇ ਉੱਪਰ ਉਠਾ ਰਿਹਾ ਹੈ। ਅਕਾਲੀ ਦਲ ਇਹ ਕਹਿੰਦਾ ਹੈ ਕਿ ਜੇ ਤੁਸੀਂ ਮਾਰੋ ਤੇ ਪੋਲੇ, ਤੇ ਜੇ ਦੂਜੇ ਮਾਰਨ ਤੇ ਠੋਲੇ। ਅਕਾਲੀ ਦਲ ਇਹ ਕਹਿੰਦਾ ਹੈ ਕਿ ਜੇਕਰ ਤੁਹਾਡੀ ਵਿਜੀਲੈਂਸ ਪੰਜਾਬ 'ਚ ਗ੍ਰਿਫਤਾਰੀਆਂ ਕਰੇ ਤਾਂ ਤੁਸੀਂ ਕਹਿੰਦੇ ਹੋ ਕਿ ਇਹ ਭ੍ਰਿਸ਼ਟਾਚਾਰੀ ਫੜੇ ਨੇ, ਤੇ ਜੇਕਰ ਤੁਹਾਡੇ ਨੇਤਾਵਾਂ ਨੂੰ ਫੜਿਆ ਜਾ ਰਿਹਾ ਹੈ ਤੇ ਫਿਰ ਤੁਸੀਂ ਕਿਉਂ ਕਹਿੰਦੇ ਹੋ ਕਿ ਇਹ ਗਲਤ ਹੋ ਰਿਹਾ ਹੈ? ਸੋ ਚਾਰ ਚੁਫੇਰੇ ਵੱਡੀ ਚਰਚਾ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।